ਯਾਨੀ ਉਹਦੇ ਨਾਲ ਖੇਡਦੇ ਰਹੀਦਾ ਏ। ਅੰਦਰ ਕਮਰੇ 'ਚ ਰੌਣਕ ਬੜੀ ਸੀ, ਉਹਦਾ ਕਰਕੇ ਝਾਤੀ ਮਾਰਨੀ। ਹੁਣ ਮੈਂ ਘਰੋਂ ਰਹਿੰਦਾ, ਰੋਣ ਨਿਕਲਦਾ ਕਮਰੇ 'ਚ, ਤੇ ਉਹ ਦੀਂਹਦਾ ਹੀ ਨਹੀਂ ਸਾਹਮਣੇ ਸਾਡੇ। ਬਹੁਤ ਮੰਦਾ ਹਾਲ। ਦੀਂਹਦਾ ਨਹੀਂ, ਕਮਰੇ 'ਚ ਨਹੀਂ ਦੀਂਹਦਾ। ਮੁੜ ਕੇ ਨਹੀਂ ਫਿਰ ਸਾਰਾ ਕੁਛ ਕਰ ਲਿਆ ਉਹਦਾ, ਫੁੱਲ ਪਾਏ ਗੋਂਦਾ ਸਾਹਿਬ ਉਹਦੇ, ਸਾਰਾ ਕੁਛ ਹੱਥੀਂ ਕੀਤਾ ਸਾਰਾ ਕੁਛ, ਭਰੋਸਾ ਜਿਹਾ ਨਹੀਂ ਆਉਂਦਾ। ਉੱਥੇ ਫਿਰ ਉਹਨਾਂ ਨੇ ਮਸ਼ੀਨ 'ਚ ਲਾ ਤਾ। ਮਸ਼ੀਨ 'ਚ ਇੱਕ ਮਹੀਨਾ ਰਿਹਾ ਲੱਗਾ। ਲੱਗਾ ਰਿਹਾ ਤੇ ਚਲੋ ਡਾਕਟਰਾਂ ਨੇ ਉੱਥੇ ਸਾਰਾ ਕੁਛ ਬਹੁਤ ਧਿਆਨ ਦਿੱਤਾ ਡਾਕਟਰਾਂ ਨੇ ਉੱਥੇ। ਮੁੜ ਕੇ ਫਿਰ ਮੈਨੂੰ ਆਹ ਆਸ ਸੀ ਤੇ ਚਲੋ ਇਹਨੇ ਠੀਕ ਆ ਸਾਰਾ ਕੁਛ। ਚਲੋ ਸਾਨੂੰ ਆਸ ਆਹ ਸੀ, ਚਲੋ ਅੰਦਰ ਕਮਰੇ 'ਚ ਪਿਆ ਹੁੰਦਾ ਸੀ ਸਾਹਮਣੇ, ਮੈਂ ਤਿਆਰ ਹੋਣਾ, ਤਿਆਰ ਹੋ ਕੇ ਮੈਂ ਤੇਰੋਂ ਪੱਗ ਬੰਨ੍ਹਣੀ, ਪੱਗ ਬੰਨ੍ਹਣੀ ਤੇ ਫਿਰ ਮੈਂ ਤੇਰੋਂ ਸ਼ਹਿਰ ਨੂੰ ਜਾਣਾ, ਫਿਰ ਮੈਂ ਜੱਫੀ ਪਾਉਣੀ ਇਹਦੇ ਨਾਲ, ਇਹਦਾ ਮੱਥਾ ਚੁੰਮਣਾ, ਇਹਦੇ ਮੈਂ ਪੈਰ ਚੁੰਮਣੇ, ਠੀਕ ਹੈ ਨਾ। ਇਹ ਨਾਲ ਮੇਰਾ, ਮੈਂ ਇੰਨਾ ਪਿਆਰ ਕਰਦਾ ਸੀ ਬੱਚੇ ਨਾਲ, ਬਹੁਤ ਜ਼ਿਆਦਾ। ਫਿਰ ਲਾ ਲਓ ਹਿਸਾਬ ਹੈ, ਮੈਂ ਮੂੰਹ ਗੇਰਾ ਉਹਦਾ ਸਾਫ਼ ਕਰਕੇ ਜਾਣਾ ਪੂਰਾ, ਤੇ ਕਿਹੜੇ ਕੁ ਟਾਈਮ ਤੇ ਉਹਦੀਆਂ ਨਾਲਾਂ ਵਗਣੀਆਂ, ਉਹ ਨਾਲਾਂ ਮੈਂ ਚੱਟ ਲੈਂਦਾ ਹੁੰਦਾ ਸੀ। ਮੈਂ ਕਿਹਾ ਚੱਲ ਮੇਰੇ ਪੁੱਤ ਨੇ ਤੁਰ ਪੈਣਾ, ਅੱਜ ਨਹੀਂ ਤੇ ਕੱਲ੍ਹ ਤੁਰ ਪੈਣਾ, ਕੋਈ ਗੱਲ ਨਹੀਂ। ਮੁੜ ਕੇ ਮੈਂ ਤਰਨ ਤਾਰਨ ਤੋਂ ਮੱਥਾ ਟੇਕ ਕੇ ਆਇਆ ਬਾਬਾ ਜੀ ਦੇ। ਤੇ ਮੈਂ ਮੱਥਾ ਟੇਕ ਕੇ ਆਇਆ ਤੇ ਘਰ ਦੇ ਮੈਨੂੰ ਕਹਿੰਦੇ, "ਥੋੜ੍ਹਾ ਠੀਕ ਨਹੀਂ ਲੱਗਦਾ ਗੁਰਕੀਰਤਨ।" ਮੈਂ ਕਿਹਾ, "ਚਲੋ ਕੋਈ ਗੱਲ ਨਹੀਂ।" ਮੈਂ ਉਸੇ ਟਾਈਮ, ਗਰਮੀ ਬੜੀ ਸੀ, ਮੈਂ ਨਹੀਂ ਕਦੇ ਗਰਮੀ ਗਰਮੀ ਦੇਖੀ, ਜੋ ਮਰਜ਼ੀ ਹੋਵੇ। ਮੈਂ ਉਸੇ ਟਾਈਮ ਹੀ ਤਰਨ ਤਾਰਨ ਗਿਆ, ਉੱਥੋਂ ਮੈਂ ਸ਼ੀਸ਼ੀ ਇੱਕ ਲੈ ਕੇ ਆਇਆ, ਇਹਦੇ ਪੇਟ ਖਰਾਬ ਸੀ ਇਹਦੀ, ਉਹ ਲੈ ਕੇ ਆਇਆ, ਗੋਲੀਆਂ ਕੁਛ ਡਾਕਟਰ ਨੇ ਲਿਖੀਆਂ, ਉਹ ਮੈਂ ਲੈ ਆਂਦੀਆਂ, ਸਿਆਣੀ ਆ ਕੇ ਤੇ ਦੇ ਦਿੱਤੀ ਉਹਨੂੰ, ਪੀਤੀ ਉਹਨੇ। ਪੀ ਕੇ ਤੇ ਮੁੜ ਕੇ ਅੰਦਰ ਸੀ ਤੇ ਮੈਂ ਇਹਨੂੰ ਘਰਦਿਆਂ ਨੂੰ ਕਿਹਾ, ਮੈਂ ਇਹਨੂੰ ਬਾਹਰ ਨਾ ਕੱਢਿਓ, ਬਾਹਰ ਗਰਮੀ ਬੜੀ ਆ। ਮੈਂ ਥੋੜ੍ਹਾ ਜਿਹਾ ਬਾਹਰ ਗਿਆ ਤੇ ਮੈਨੂੰ ਕਾਲ ਜਿਹੀ ਆਈ ਉਸ ਤਰ੍ਹਾਂ, ਅੱਡੇ ਤੇ ਮੈਂ ਇੱਥੇ ਖਲੋਤਾ ਬਾਹਰ, ਕਹਿੰਦੇ ਘਰ ਆਓ। ਮੈਂ ਘਰ ਆਇਆ ਤੇ ਗੁਰਕੀਰਤਨ ਦੇਖਿਆ ਤੇ ਮਾੜਾ ਮਾੜਾ ਹੈ। ਮੈਂ ਚੁੱਕ ਕੇ ਦੇਖਿਆ, ਮੈਂ ਚਲੋ ਸ਼ਹਿਰ ਖੜਦੇ ਗੁਰਕੀਰਤਨ ਨੂੰ। ਮੈਂ ਦੇਖਿਆ ਤੇ ਗੁਰਕੀਰਤਨ ਠੰਡਾ ਹੋ ਗਿਆ ਸਰੀਰ।
Bolly Holly Baba ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੰਘੇ। ਹਰ ਗੱਲ ਗੱਲ ਤੇ ਲੋਕਾਂ ਨੂੰ ਹਸਾਉਣ ਵਾਲੇ ਕਸ਼ਮੀਰ ਸਿੰਘ ਸੰਘਾ ਜੀ, ਕਿਉਂਕਿ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਜਿਹੜਾ ਹੈਗਾ ਉਹਨਾਂ ਦਾ ਬੇਟਾ ਸੀ 7 ਕੁ ਸਾਲ ਦਾ, ਔਰ ਉਹ ਉਹਨਾਂ ਨੂੰ ਵਿਛੋੜਾ ਦੇ ਕੇ ਚਲੇ ਗਏ ਨੇ। ਤੇ ਅੱਜ ਅਸੀਂ ਇਸ ਦੁੱਖ ਭਰੀ ਘੜੀ ਦੇ ਵਿੱਚ ਇੱਕ ਤੇ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਆਏ ਸੀ, ਔਰ ਅਸੀਂ ਚਾਹੁੰਦੇ ਸੀ ਕਿ ਕੁਛ ਨਾ ਕੁਛ ਗੱਲਾਂ ਜਿਹੜੀਆਂ ਹੈਗੀਆਂ ਉਹ ਉਹਨਾਂ ਦਰਸ਼ਕਾਂ ਤੱਕ ਵੀ ਪਹੁੰਚਣ। ਹੋ ਸਕਦਾ ਕਿ ਕੁਝ ਦਰਸ਼ਕਾਂ ਨੂੰ ਇਸ ਬਾਰੇ ਨਾ ਵੀ ਪਤਾ ਹੋਵੇ। ਤੇ ਆਓ ਆਪਾਂ ਗੱਲ ਕਰਦੇ ਹਾਂ ਕਸ਼ਮੀਰ ਸਿੰਘ ਸੰਘਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸੰਘਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਧੰਨਵਾਦ ਤੁਹਾਡਾ ਜੀ।
ਸੰਘਾ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸਾਡੀ ਪੂਰੀ ਚੈਨਲ ਦੀ ਜਿਹੜੀ ਟੀਮ ਹੈਗੀ ਹੈ ਉਹ ਤੁਹਾਡੇ ਘਰ ਅੱਜ ਪਹੁੰਚੀ ਹੈ ਔਰ ਉਸ ਵਾਹਿਗੁਰੂ ਅੱਗੇ ਅਸੀਂ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਉਸ ਵਿਛੜੀ ਰੂਹ ਨੂੰ ਜਿਹੜਾ ਹੈਗਾ ਪਰਮਾਤਮਾ ਆਪਣੇ ਚਰਨਾਂ 'ਚ ਵਿਰਾਜੇ। ਕੀ ਗੱਲ ਹੋਈ ਸੀ?
ਦੇਖੋ, ਬੇਟਾ ਤਰੋ ਤਰਨ ਤਾਰਨ ਹੋਇਆ ਨਾ ਮੇਰਾ ਬੇਟਾ, ਬੱਚਾ ਤਰਨ ਤਾਰਨ ਸਿਵਲ ਹਸਪਤਾਲ 'ਚ ਤੇ ਬੱਚਾ ਹੋ ਗਿਆ ਤੇ ਇਹਨਾਂ ਨੇ ਸਾਹਮਣੇ ਮੈਨੂੰ ਕਹਿ ਦਿੱਤਾ ਤੁਸੀਂ ਅੰਮ੍ਰਿਤਸਰ ਸ਼ਿਫਟ ਕਰਤਾ, ਬੀਬੀ ਨਾਨਕੀ ਵਾਰਡ ਕਰੀ ਅੰਮ੍ਰਿਤਸਰ। ਫਿਰ ਮੈਂ ਉੱਥੇ ਆਪਣੇ ਬੇਟੇ ਨੂੰ ਗੁਰਕੀਰਤਨ ਸਿੰਘ ਨੂੰ ਮੈਂ ਉੱਥੇ ਲੈ ਗਿਆ। ਉੱਥੇ ਫਿਰ ਉਹਨਾਂ ਨੇ ਮਸ਼ੀਨ ਚਲਾ ਦਿੱਤਾ। ਮਸ਼ੀਨ 'ਚ ਇੱਕ ਮਹੀਨਾ ਰਿਹਾ ਲੱਗਾ ਲੱਗਾ ਰਿਹਾ ਤੇ ਚਲੋ ਡਾਕਟਰਾਂ ਨੇ ਉੱਥੇ ਸਾਰਾ ਕੁਛ ਬਹੁਤ ਧਿਆਨ ਦਿੱਤਾ ਡਾਕਟਰਾਂ ਨੇ ਉੱਥੇ। ਮੁੜ ਕੇ ਫਿਰ ਮੈਨੂੰ ਆਹ ਆਸ ਸੀ ਤੇ ਚਲੋ ਇਹਨੇ ਠੀਕ ਆ ਸਾਰਾ ਕੁਛ। ਮੁੜ ਕੇ ਸਾਨੂੰ ਨਾ ਮਹੀਨੇ ਬਾਅਦ ਛੁੱਟੀ ਮਿਲ ਗਈ। ਅਸੀਂ ਆਪਣੇ ਗੁਰਕੀਰਤਨ ਨੂੰ ਘਰੇ ਲੈ ਆਏ ਤੇ ਚਲੋ ਬੜੀ ਖੁਸ਼ੀ ਕੀਤੀ, ਲੱਡੂ ਲੱਡੂ ਵੰਡੇ ਲੋਕਾਂ ਨੇ, ਬੜੀ ਰਾਜਨੀਤਿਕ ਬੰਦਿਆਂ ਨੇ ਬੜੀ ਖੁਸ਼ੀ ਕੀਤੀ, ਸਾਰੇ ਪੰਜਾਬ 'ਚ ਹੀ ਚਲੋ ਬਹੁਤ ਵਧੀਆ ਆਪਣਾ ਨਾਂ ਸੀ, ਬਹੁਤ ਖੁਸ਼ੀ ਕੀਤੀ ਲੋਕਾਂ ਨੇ। ਤੇ ਥੋੜ੍ਹਾ ਚਿਰ ਬਾਅਦ 'ਚ ਚਲੋ ਸਾਲ ਦਾ ਪੂਰਾ ਹੋ ਗਿਆ ਤੇ ਹੌਲੀ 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 ਉਹਦਾ ਜਿਹੜਾ ਸਿਰ ਸੀ ਨਾ ਛੋਟਾ ਹੁੰਦਾ ਗਿਆ। ਸਾਨੂੰ ਇਹੋ ਆਸ ਸੀ, ਮੈਂ ਕਿਹਾ ਚੱਲ ਇਹਨੇ ਤੁਰ ਪੈਣਾ, ਕੋਈ ਗੱਲ ਨਹੀਂ ਯਾਰ। ਚਲੋ ਅਸੀਂ ਬਹੁਤ ਗੁਰਦੁਆਰਾ ਸਾਹਿਬ ਵੀ ਲੈ ਕੇ ਜਾਂਦੇ ਰਹੇ, ਕਿਸ ਤਰ੍ਹਾਂ ਕਿੱਥੇ ਆਣੀ, ਚਲੋ ਸਾਡੇ ਦਿਲ ਦੀ ਇਹਨੇ ਠੀਕ ਹੋ ਜਾਣਾ। ਹੌਲੀ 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 ਇਸ ਤਰ੍ਹਾਂ ਹੋਇਆ, ਅਸੀਂ ਬੜਾ ਅਨੰਦਪੁਰ ਸਾਹਿਬ ਵੀ ਲੈ ਕੇ ਗਏ, ਦਰਸ਼ਨ ਉੱਥੇ ਕਰਾਏ ਬਾਬਾ ਜੀ ਦੇ ਤੇ ਮਹਾਰਾਜ ਦੇ। ਸਾਨੂੰ ਗੁਰੂ 'ਤੇ ਬੜਾ ਭਰੋਸਾ ਹੈ ਮਹਾਰਾਜ 'ਤੇ, ਤੇ ਮਹਾਰਾਜ ਗੁਰੂ ਸਾਹਿਬ ਤੋੜਨਗੇ ਇਹਨੂੰ, ਕਰਨਗੇ, ਠੀਕ ਕਰਨਗੇ। ਚਲੋ ਜੀ, ਮੁੜ ਕੇ ਸਾਲ ਹੋਇਆ, 2 ਸਾਲ ਹੋਇਆ, 3 ਸਾਲ ਹੋਏ। ਚਲੋ ਆਸ ਬੜੀ ਸੀ ਸਾਨੂੰ। ਚਲੋ ਸਾਨੂੰ ਆਸ ਆ ਸੀ, ਚਲੋ ਅੰਦਰ ਕਮਰੇ 'ਚ ਪਿਆ ਹੁੰਦਾ ਸੀ ਸਾਹਮਣੇ, ਮੈਂ ਤਿਆਰ ਹੋਣਾ, ਤਿਆਰ ਹੋ ਕੇ ਮੈਂ ਤੇਰੋਂ ਪੱਗ ਬੰਨ੍ਹਣੀ, ਪੱਗ ਬੰਨ੍ਹਣੀ ਤੇ ਫਿਰ ਮੈਂ ਤੇਰੋਂ ਸ਼ਹਿਰ ਨੂੰ ਜਾਣਾ, ਫਿਰ ਮੈਂ ਜੱਫੀ ਪਾਉਣੀ ਇਹਦੇ ਨਾਲ, ਇਹਦਾ ਮੱਥਾ ਚੁੰਮਣਾ, ਇਹਦੇ ਮੈਂ ਪੈਰ ਚੁੰਮਣੇ, ਠੀਕ ਹੈ ਨਾ। ਇਹ ਨਾਲ ਮੇਰਾ ਮੈਂ ਇੰਨਾ ਪਿਆਰ ਕਰਦਾ ਸੀ ਬੱਚੇ ਨਾਲ ਬਹੁਤ ਜ਼ਿਆਦਾ। ਫਿਰ ਲਾ ਲਓ ਹਿਸਾਬ ਹੈ, ਮੈਂ ਮੂੰਹ ਗੇਰਾ ਉਹਦਾ ਸਾਫ਼ ਕਰਕੇ ਜਾਣਾ ਪੂਰਾ ਤੇ ਕਿਹੜੇ ਟਾਈਮ 'ਤੇ ਉਹਦੀਆਂ ਨਾਲਾਂ ਵਗਣੀਆਂ, ਉਹ ਨਾਲਾਂ ਮੈਂ ਚੱਟ ਲੈਂਦਾ ਹੁੰਦਾ ਸੀ। ਲਾ ਲਓ ਮੈਂ ਕਿਹਾ ਮੇਰਾ ਬੱਚਾ ਆ, ਹੈਂ। ਸਾਡੇ ਮਨ 'ਚ ਬੜੀ ਯਾਨੀ ਸੇਵਾ ਕੀਤੀ ਜੀ 7 ਸਾਲ ਬਹੁਤ। ਚਲੋ ਮੁੜ ਕੇ ਫਿਰ ਮੇਰੇ ਘਰ ਦੇ ਠੀਕ ਨਹੀਂ ਸੀ, ਘਰਦਿਆਂ ਨੂੰ ਕੈਂਸਰ ਹੋ ਗਈ।
ਅਸੀਂ ਇੱਥੇ ਦਾਖਲ ਹੋ ਗਏ ਗੁਰੂ ਰਾਮਦਾਸ ਹਸਪਤਾਲ 'ਚ ਦਾਖਲ ਹੋ ਗਏ। ਚਲੋ ਡਾਕਟਰਾਂ ਨੇ ਪ੍ਰਸ਼ਨ ਕੀਤਾ, ਕੀਮੋ ਲੱਗਦੀਆਂ ਰਹੀਆਂ, ਕਿਰਨਾਂ ਲੱਗਦੀਆਂ ਰਹੀਆਂ, ਟੀਕੇ ਲੱਗਦੇ ਰਹੇ, ਬਹੁਤ ਮਹਿੰਗੇ ਤੋਂ ਮਹਿੰਗੇ ਟੀਕੇ। ਮੁੜ ਕੇ ਮੇਰੀ ਘਰਦਿਆਂ ਦਾ ਨਾਂ ਗੁਰਪ੍ਰੀਤ ਆ, ਉਹ ਕਹਿੰਦੇ ਆਪਾਂ ਇੱਥੇ ਲਾਈਏ ਗੁਰਕੀਰਤਨ ਨੂੰ ਅਤੇ ਘਰ ਕੌਣ ਸਾਂਭੂ ਉਹਨੂੰ। ਅਤੇ ਮੈਂ ਕਿਹਾ ਇੱਥੇ ਬੜਾ ਔਖਾ, ਤੇਰਾ ਆਪਰੇਸ਼ਨ ਹੋਇਆ ਤਾਂ ਤੂੰ ਕਿਸ ਤਰ੍ਹਾਂ ਸਾਂਭੇਗੀ ਹਸਪਤਾਲ 'ਚ। ਚਲੋ ਜੀ ਇੱਥੇ ਘਰਦਿਆਂ ਨੇ, ਦੂਜਿਆਂ ਨੇ, ਭਰਾ ਮੇਰੇ, ਚਲੋ ਉਹਨਾਂ ਨੇ ਸਾਂਭਿਆ ਬਹੁਤ ਉਹਨੂੰ। ਖਾਂਦਾ ਨਹੀਂ, ਰੋਟੀ ਖਾਂਦਾ ਹੀ ਨਹੀਂ, ਦਲੀਆ ਖਾਂਦਾ ਸੀ, ਸੇਵੀਆਂ ਖਾ ਲੈਣੀਆਂ ਮਿੱਠੀਆਂ, ਬਾਕੀ ਹੋਰ ਖੀਰ ਮਿੱਠੀ ਬਣਾ ਕੇ ਖਾ ਲੈਣੀ ਉਹਨੇ, ਅਤੇ ਆਹ ਚੀਜ਼ਾਂ ਖਾਂਦਾ ਹੁੰਦਾ ਸੀ ਬਹੁਤ ਜ਼ਿਆਦੀਆਂ। ਬਾਕੀ ਮੈਨੂੰ ਕਿੱਥੇ ਕੋਈ ਚੰਗੀ ਚੀਜ਼ ਲੱਗਣੀ ਕੋਈ ਮੋਲ 'ਚ, ਅਤੇ ਕੱਪੜੇ ਮੈਂ ਉਹਦੇ ਹੱਥ ਵਰਦੀਆਂ ਬਹੁਤ ਸੋਹਣੀ ਤੋਂ ਸੋਹਣੀ ਵਰਦੀਆਂ, ਮਹਿੰਗੀ ਤੋਂ ਮਹਿੰਗੀ ਵਰਦੀ ਬਣਾ ਕੇ ਰੋਣੀ। ਆ ਪਿੱਛੇ ਉਹਦਾ ਬਰਥਡੇ ਸੀ, ਆਹ ਮਹੀਨਾ ਹੋ ਗਿਆ, ਫਿਰ ਬਰਥਡੇ ਮੈਂ ਤਰਨ ਤਾਰਨ ਤੋਂ ਇੱਕ ਵਰਦੀ ਬਣਾਈ ਉਹਦੀ ਜੀ, 2500 ਦੀ ਵਰਦੀ ਬਣੀ ਇੱਕ, ਉਹ ਮੈਂ ਕੀਤੀ। ਅਤੇ ਬਹੁਤ ਮੈਂ ਘੱਟੋ ਘੱਟ 100 ਤੋਂ ਵੱਧ ਵਰਦੀ ਹੋਣੀ ਜੀ ਉਹਦੀ ਪਈ ਇੱਥੇ। ਬਹੁਤ ਸ਼ੌਂਕ ਮੈਂ ਬਹੁਤ ਪੂਰੇ ਕੀਤੇ ਉਹਦੇ। ਮੈਂ ਚਲੋ ਆ ਬੋਲਦਾ ਨਹੀਂ ਆ, ਸਾਡਾ ਪੁੱਤਰ ਆ ਅਤੇ ਸਾਨੂੰ ਆਸ ਆ ਯਾਰ, ਅਤੇ ਵਰਦੀ ਬੜਾ ਮੈਨੂੰ ਮਾਣ ਹੁੰਦਾ ਸੀ। ਅਤੇ ਅੱਜ ਮੈਂ ਆਪਣੇ ਪੁੱਤ ਦੀ ਆਹ ਚੀਜ਼ ਖਰੀਦ ਲਈ, ਤਰਨ ਤਾਰਨੋਂ ਆਹ ਖਰੀਦ ਲਈ ਕਰੀ, ਬੜਾ ਬਹੁਤ ਮਾਣ ਸੀ। ਅਤੇ ਸਾਨੂੰ ਆਸ ਸੀ, ਮੈਂ ਚੱਲ ਮੇਰੇ ਪੁੱਤ ਨੇ ਤੁਰ ਪੈਣਾ, ਅੱਜ ਨਹੀਂ ਤਾਂ ਕੱਲ੍ਹ ਤੁਰ ਪੈਣਾ, ਕੋਈ ਗੱਲ ਨਹੀਂ। ਮੁੜ ਕੇ ਮੈਂ ਤਰਨ ਤਾਰਨ ਤੋਂ ਮੱਥਾ ਟੇਕ ਕੇ ਆਇਆ ਬਾਬਾ ਜੀ ਦੇ। ਤੇ ਮੈਂ ਮੱਥਾ ਟੇਕ ਕੇ ਆਇਆ ਅਤੇ ਘਰ ਦੇ ਮੈਨੂੰ ਕਹਿੰਦੇ ਥੋੜ੍ਹਾ ਠੀਕ ਨਹੀਂ ਲੱਗਦਾ ਗੁਰਕੀਰਤਨ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਸੇ ਟਾਈਮ, ਗਰਮੀ ਬੜੀ ਸੀ, ਮੈਂ ਨਹੀਂ ਕਰੇ ਗਰਮੀ ਗਰਮੀ ਦੇਖੀ ਜੋ ਮਰਜ਼ੀ ਹੋਵੇ, ਮੈਂ ਉਸੇ ਟਾਈਮ ਹੀ ਤਰਨ ਤਾਰਨ ਗਿਆ। ਉੱਥੋਂ ਮੈਂ ਸ਼ੀਸ਼ੀ ਇੱਕ ਲੈ ਕੇ ਆਇਆ, ਇਹਦੇ ਪੇਟ ਖਰਾਬ ਹੀ ਇਹਦੀ, ਉਹ ਲੈ ਕੇ ਆ, ਗੋਲੀਆਂ ਕੁਛ ਡਾਕਟਰ ਨੇ ਲਿਖੀ, ਉਹ ਮੈਂ ਲੈ ਆਂਦੀ। ਸਿਆਣੀ ਆ ਕੇ ਅਤੇ ਦੇ ਦਿੱਤੀ ਉਹਨੂੰ, ਪੀਤੀ ਉਹਨੇ। ਪੀ ਕੇ ਅਤੇ ਮੁੜ ਕੇ ਅੰਦਰ ਹੀ ਅਤੇ ਮੈਂ ਘਰਦਿਆਂ ਨੂੰ ਕਿਹਾ, ਮੈਂ ਇਹਨੂੰ ਬਾਹਰ ਨਾ ਕੱਢਿਓ, ਬਾਹਰ ਗਰਮੀ ਬੜੀ ਆ, ਗੁਰਕੀਰਤਨ ਨੂੰ ਅੰਦਰ ਹੀ ਰਹਿਣ ਦਿਓ ਅੱਜ। ਚਲੋ ਇੰਨਾ ਕੀਤਾ ਅਤੇ ਮੈਂ ਥੋੜ੍ਹਾ ਜਿਹਾ ਬਾਹਰ ਗਿਆ ਅਤੇ ਮੈਨੂੰ ਕਾਲ ਜਿਹੀ ਆਈ ਉਸ ਤਰ੍ਹਾਂ ਅੱਡੇ 'ਤੇ, ਮੈਂ ਇੱਥੇ ਖਲੋਤਾ ਬਾਹਰ, ਕਹਿੰਦੇ ਘਰ ਆਓ। ਮੈਂ ਘਰ ਆਇਆ ਅਤੇ ਗੁਰਕੀਰਤਨ ਦੇਖਿਆ ਅਤੇ ਮਾੜਾ ਮਾੜਾ ਹੈ। ਮੈਂ ਚੁੱਕ ਕੇ ਦੇਖਿਆ, ਮੈਂ ਚਲੋ ਸੈਰ ਖੜਦੇ ਗੁਰਕੀਰਤਨ ਨੂੰ। ਮੈਂ ਦੇਖਿਆ ਅਤੇ ਗੁਰਕੀਰਤਨ ਠੰਡਾ ਹੋ ਗਿਆ ਸਰੀਰ। ਹਾਂ, ਸਾਡੇ ਕੋਲ ਉਸ ਟਾਈਮ ਉਹ ਨਹੀਂ ਰਿਹਾ ਨਾ, ਮੁੜ ਕੇ ਹੱਥੋਂ ਨਿਕਲ ਗਿਆ ਸਾਡੇ। ਸੇਵਾ ਬਹੁਤ ਕੀਤੀ, ਸਾਨੂੰ ਬਹੁਤ ਆਸ ਸੀ, ਚਲੋ ਸਾਡਾ ਪੁੱਤ ਬੈਠਾ, ਸਾਨੂੰ ਬੜੀ ਆਸ ਸੀ, ਸਾਡਾ ਮਨ ਲੱਗਾ ਹੈ, ਸਾਡੇ ਤੋਂ ਬਾਜੀ ਹੀ ਰੱਬ ਅਤੇ ਆਣੀ ਉਹਦੇ ਨਾਲ ਖੇਡਦੇ ਰਹੀਦਾ ਹੈ। ਅੰਦਰ ਕਮਰੇ 'ਚ ਰੌਣਕ ਬੜੀ ਸੀ, ਉਹਦਾ ਕਰਕੇ ਝਾਤੀ ਮਾਰਨੀ। ਹੁਣ ਮੈਂ ਘਰੋਂ ਰਹਿੰਦਾ ਰੋਣ ਨਿਕਲਦਾ ਕਮਰੇ 'ਚ ਅਤੇ ਉਹ ਦੀਂਦਾ ਹੀ ਨਹੀਂ ਸਾਹਮਣੇ ਸਾਡੇ। ਬਹੁਤ ਮੰਦਾ ਹਾਲ।
ਦੀਂਹਦਾ ਨਹੀਂ, ਕਮਰੇ 'ਚ ਨਹੀਂ ਦੀਂਹਦਾ। ਮੁੜ ਕੇ ਨਹੀਂ ਫਿਰ ਸਾਰਾ ਕੁਝ ਕਰ ਲਿਆ ਉਹਦਾ, ਫੁੱਲ ਪਾਏ ਗੋਂਦਾ ਸਾਹਿਬ ਉਹਦੇ, ਸਾਰਾ ਕੁਛ ਹੱਥੀਂ ਕੀਤਾ ਸਾਰਾ ਕੁਛ। ਭਰੋਸਾ ਜਿਹਾ ਨਹੀਂ ਆਉਂਦਾ ਕਿ ਇਸ ਤਰ੍ਹਾਂ ਸਾਡੇ ਇੰਨਾ ਸਾਨੂੰ ਧੋਖਾ ਦੇ ਜੂਗਾ। ਹੋਰ ਨਹੀਂ ਚਲੋ ਸਾਨੂੰ ਥੋੜ੍ਹਾ ਮੌਕਾ ਮਿਲਦਾ ਨਹੀਂ ਇਹਨੂੰ ਦਾਖਲ ਕਰਾਉਂਦੇ, ਹੋਰ ਡਾਕਟਰਾਂ ਕੋਲ ਜਾ ਕੇ ਕੋਈ ਠੀਕ ਫੇਰ ਕਰਾਉਂਦੇ। ਮੌਕਾ ਹੀ ਨਹੀਂ ਰੱਬ ਨੇ ਦਿੱਤਾ ਸਾਨੂੰ, ਹੱਥੋਂ ਹੀ ਸਾਡੇ ਨਿਕਲ ਗਿਆ ਬਹੁਤ ਛੇਤੀ।
ਸੰਗਤ ਜੀ, ਜਿਸ ਤਰ੍ਹਾਂ ਕਿ ਅਸੀਂ ਵੇਖਦੇ ਰਹੇ ਹਾਂ ਸਾਰੇ, ਤੁਸੀਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਤੁਹਾਡੀਆਂ ਵੀਡੀਓਜ਼, ਬਹੁਤ ਸਾਰੇ ਕਮੇਡੀ ਦੇ ਤੌਰ 'ਤੇ ਵੀ ਸਾਰਾ ਕੁਛ, ਲੇਕਿਨ ਕਦੀ ਵੀ ਕਿਸੇ ਨੂੰ ਕਦੀ ਜੱਜਮੈਂਟ ਨਹੀਂ ਹੋਇਆ ਹੋਊਗਾ ਕਿ ਅੰਦਰੋਂ ਜਿਹੜਾ ਦੁੱਖ ਸੀ ਉਹ ਮਤਲਬ ਵੀ ਇੰਨਾ ਜ਼ਿਆਦਾ ਜ਼ਿਆਦਾ ਸੀ ਕਿ ਕਦੀ ਤੁਹਾਡੇ ਚਿਹਰੇ 'ਤੇ ਵੀ, ਅਸੀਂ ਬਹੁਤ ਸਾਰੀਆਂ ਤੁਹਾਡੀਆਂ ਵੀਡੀਓਜ਼ ਦੇਖੀਆਂ, ਕਦੀ ਵੇਖਣ ਨੂੰ ਵੀ ਨਹੀਂ ਮਿਲਿਆ।
ਭਾਜੀ ਦੇਖੋ, ਗੱਲ ਪਤਾ ਕੀ, ਚਲੋ ਮੈਂ ਗੁਰੂ ਸਾਹਿਬ ਨੂੰ ਮੈਂ ਬਹੁਤ ਮੰਨਦਾ, ਤਰਨ ਤਾਰਨ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਜਾਣਾ ਅਤੇ ਚਲੋ ਮੈਨੂੰ ਗੁਰੂ 'ਤੇ ਬਹੁਤ ਭਰੋਸਾ ਸੀ, ਠੀਕ ਹੈ ਨਾ। ਚਲੋ ਮੈਂ ਬਾਬਾ ਬੁੱਢਾ ਸਾਹਿਬ ਮਹਾਰਾਜ ਗੁਰੂ ਸਾਹਿਬ ਮਿਹਰ ਕਰੇ, ਮੈਂ ਬਹੁਤ ਜਾਂਦਾ ਰਿਹਾ। ਮੈਂ ਬਹੁਤ ਵੱਡਾ ਜੇਰਾ ਕਰਕੇ ਨਾ ਕਿੱਥੇ ਮੈਨੂੰ ਲੋਕ ਮੇਲਿਆਂ 'ਚ ਬੁਲਾਉਂਦੇ ਸੀ, ਬਹੁਤ ਕਰਦੇ ਸੀ ਲੋਕ। ਅਤੇ ਹੁਣ ਇਹ ਮੇਲੇ ਬਹੁਤ ਹੀ ਮੇਲਿਆਂ 'ਚ 10-12 ਮੇਲੇ ਕਿੱਥੇ ਮੈਨੂੰ ਬੁਲਾਇਆ ਗਿਆ। ਅੱਜ ਹੀ ਮੇਲਾ ਸੀ ਬੁੱਧਵਾਰ, ਇੱਧਰ ਪਠਾਨਕੋਟ ਵਾਲੀ ਸਾਈਡ ਆ, ਅਤੇ ਉਹਨਾਂ ਦੇ ਕਾਲ ਆਏ ਅਤੇ ਕਹਿੰਦੇ ਸੰਘਾ ਜੀ ਬਹੁਤ ਮਾੜੀ ਗੱਲ ਹੋਈ ਯਾਰ ਬੇਟੇ ਵਾਲੇ ਪਾਸਿਓਂ। ਅਤੇ ਲੋਕ ਪਿਆਰ ਮੈਨੂੰ ਬਹੁਤ ਦਿੰਦੇ ਰਹੇ ਆ। ਹੋਰ ਬਾਹਰ ਯੂਕੇ ਵਾਲੇ, ਅਮਰੀਕਾ ਵਾਲਿਆਂ ਦੇ ਬੜੀਆਂ ਕਾਲਾਂ ਆਈਆਂ, ਭਾਜੀ ਸੰਘਾ ਜੀ ਬਹੁਤ ਮਾੜੀ ਗੱਲ ਹੋਈ ਆ, ਖਬਰ ਸੁਣੀ ਆ ਅਤੇ ਹੁਣੇ ਬਹੁਤ ਮਾੜੀ ਗੱਲ ਆ। ਦੇਖੋ ਲੋਕਾਂ ਨੇ ਪਿਆਰ ਦੇਣ ਤੋਂ ਕੋਈ ਕਸਰ ਨਹੀਂ ਛੱਡੀ। ਬਾਕੀ ਰਾਜਨੀਤਿਕ ਚਲੋ ਬੰਦਿਆਂ ਨੇ ਬਹੁਤ ਆਏ ਆ ਘਰ, ਕੋਈ ਕਸਰ ਨਹੀਂ ਰਹੀ। ਹਾਂ, ਅਤੇ ਬਾਕੀ ਇਹੋ ਕਿਹਾ ਕਿ ਸਾਡਾ ਗੁਰਕੀਰਤਨ ਇਹਦਾ ਚਲੋ ਵਾਪਸ ਚਲੋ ਸਾਨੂੰ ਪਤਾ ਲੱਗੇ ਪੈਸੇ ਨਾ ਵਾਪਸ ਆਉਣਾ ਅਤੇ ਫੇਰ ਅਸੀਂ ਲੈ ਆਈਏ ਉਹਨੂੰ। ਆਹ ਚੀਜ਼ ਇਹੋ ਜਿਹੀ ਚੀਜ਼ ਆ ਕਿ ਵਾਪਸ ਨਹੀਂ ਆਉਂਦੀ। ਬਹੁਤ ਵੱਡਾ ਸਾਨੂੰ ਧੋਖਾ ਦੇ ਕੇ ਗਿਆ ਆ, ਠੀਕ ਹੈ। ਨਹੀਂ ਤਾਂ ਆਸਾਂ ਬੜੀਆਂ ਸੀ ਸਾਨੂੰ ਇੱਥੇ ਬਹੁਤ, ਸਾਡਾ ਬੱਚਾ ਪੜ੍ਹੂਗਾ, ਕੋਈ ਸਾਨੂੰ ਆਸ ਸੀ ਕੱਲ੍ਹ ਨੂੰ ਕੋਈ ਅਫਸਰ ਕਰਾਵਾਂਗੇ। ਚਲੋ ਕਿੰਨੀ ਮਹਾਰਾਜ ਦੀ ਗੁਰੂ ਸਾਹਿਬ ਦੀ ਮਿਹਰ ਸੀ ਮੇਰੇ 'ਤੇ, ਅਤੇ ਬੜੀ ਆਸ ਸੀ ਮੈਨੂੰ, ਅਤੇ ਅੱਜ ਮੈਂ ਆਪਣੇ ਪੁੱਤ ਨੂੰ ਪੜ੍ਹਾਵਾਂਗਾ, ਵਧੀਆ ਕਰਾਵਾਂਗਾ, ਚੰਗੇ ਉੱਚ ਅਹੁਦੇ 'ਤੇ ਭਰਤੀ ਕਰਾਵਾਂਗਾ। ਉਹ ਸਾਰੀਆਂ ਆਸਾਂ ਖਤਮ ਹੋ ਗਈਆਂ। ਹਾਂ, ਅੱਗੇ ਤੀਂਦੇ ਕੱਖ ਨਹੀਂ, ਅੱਗੇ ਤੁਹਾਨੂੰ ਪਤਾ ਘਰ ਦੇ ਨਹੀਂ ਠੀਕ, ਬੜਾ ਲੰਮਾ ਸਾਰਾ ਕੁਝ ਖਤਰੇ 'ਚ ਹੀ ਆ ਸਾਰਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਭੈਣ ਜੀ ਹੁਣੀ ਵੀ ਥੋੜ੍ਹਾ ਕੈਂਸਰ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹ ਕਦੋਂ ਤੋਂ ਹੈਗੀ ਹੈ ਔਰ ਕਿਸ ਤਰ੍ਹਾਂ ਫਿਰ ਉਹਦਾ ਸਾਰਾ ਜਿਹੜਾ ਇਲਾਜ ਹੈਗਾ ਚੱਲ ਰਿਹਾ ਵਾ?
ਉਹ ਦੇਖੋ ਜੀ, ਸਾਲ ਹੋ ਗਿਆ ਆ, ਸਾਨੂੰ ਪਤਾ ਨਹੀਂ ਇਸ ਤਰ੍ਹਾਂ। ਮੈਨੂੰ ਕਹਿੰਦੇ ਦਰਦ ਹੁੰਦੀ ਆ, ਤਰੋ ਉਹਨਾਂ ਨੇ ਕਿਹਾ ਨਾ ਦਰਦ ਹੁੰਦੀ ਆ। ਮੈਂ ਚੈੱਕ ਕਰਾਈ ਤਰਨ ਤਾਰਨ ਤੋਂ ਰਿਪੋਰਟ। ਮੇਰਾ ਇੱਕ ਬੜਾ ਮਿੱਤਰ ਆ ਮਾਡਲ ਵਾਲਾ, ਪ੍ਰੀਤ ਅਮਸੀ ਆ ਮੁੰਡਾ, ਉਹਦਾ ਮਾਡਲ ਆ। ਤਰੋ ਮੈਂ ਉੱਥੋਂ ਚੈੱਕ ਕਰਾਈ ਅਤੇ ਉਹ ਥੱਲੇ ਆ। ਮੈਨੂੰ ਕਹਿੰਦਾ ਪਹਿਲੋਂ ਮੈਨੂੰ ਦੱਸੇ ਨਾ ਰਿਪੋਰਟ। ਮੈਂ ਕਿਹਾ ਮੈਨੂੰ ਦੱਸ ਰਿਪੋਰਟ 'ਚ ਕੀ ਆਇਆ। ਕਹਿੰਦਾ ਗਿਲਟੀਆਂ ਆਈਆਂ ਦੋ।
ਚਲੋ ਜੀ, ਉਹਨੇ ਮੈਨੂੰ ਗਿਲਟੀਆਂ ਗੱਲ, ਚਲੋ ਮੈਂ ਠੀਕ ਆ। ਫਿਰ ਮੈਂ ਕਰਦਾ ਕਰਦਾ ਮੈਂ ਗੁਰੂ ਰਾਮਦਾਸ ਗਿਆ ਕੈਂਸਰ ਹਸਪਤਾਲ। ਉਹਨਾਂ ਚੈੱਕ ਕੀਤਾ ਤੇ ਘਰਦਿਆਂ ਮੇਰਿਆਂ ਨੂੰ ਕਹਿੰਦਾ ਤੁਸੀਂ ਬਾਹਰ ਜਾਓ। ਉਹਨਾਂ ਬਾਹਰ ਆ ਗਏ। ਮੈਨੂੰ ਡਾਕਟਰ ਸਾਹਿਬ ਕਹਿੰਦਾ ਇਹਨਾਂ ਨੂੰ ਕੈਂਸਰ ਹੋ ਚੁੱਕੀ ਆ। ਚਲੋ ਮੈਂ ਬੜਾ ਮੁੜ ਕੇ ਸਰੀਰ ਕੰਬਣਾ ਸ਼ੁਰੂ ਹੋ ਗਿਆ। ਮੈਂ ਕਿਹਾ ਬੜਾ ਕੰਮ ਮਾੜਾ ਯਾਰ। ਚਲੋ ਮੈਂ ਬਾਅਦ 'ਚ ਮੈਨੂੰ ਡਾਕਟਰ ਕਹਿੰਦਾ ਇਹਦਾ ਆਪਰੇਸ਼ਨ ਹੋਣਾ ਆ, ਇੱਕ ਹਿੱਸਾ ਵੱਢਣਾ ਪੈਣਾ ਇਹਦਾ ਸਾਰਾ ਹੀ। ਚਲੋ ਜੀ, ਉਹਨਾਂ ਨੇ ਮੁੜ ਕੇ ਮੈਨੂੰ ਟਾਈਮ ਦੇ ਦਿੱਤਾ। ਫਿਰ ਇੱਕ ਰਿਪੋਰਟ ਉਹਨਾਂ ਨੇ ਬੰਬੇ ਭੇਜੀ, ਉਹ 8 ਦਿਨੀ ਰਿਪੋਰਟ ਬੰਬੇ ਆਈ। ਬੰਬੇ ਵਾਲੀ ਰਿਪੋਰਟ 'ਚ ਉਹਨਾਂ ਨੇ ਦੱਸ ਦਿੱਤਾ ਕੈਂਸਰ ਹੋ ਚੁੱਕੀ ਆ। ਚਲੋ ਆਪਰੇਸ਼ਨ ਕੀਤਾ, ਉੱਥੇ ਕਾਫੀ ਮਹੀਨਾ ਘਰ ਦੇ ਮੇਰੇ ਉੱਥੇ ਰਹੇ। ਮੁੜ ਕੇ ਫਿਰ ਪੂਰਾ ਇੱਕ ਸਾਲ ਪੂਰੇ ਆਣੀ ਚੱਕਰ 'ਚ ਗੁਰੂ ਰਾਮਦਾਸ ਹਸਪਤਾਲ ਡੇਲੀ ਰੋਜ਼, ਕਰੇ ਨਾਗਾ ਨਹੀਂ ਪੈਂਦਾ ਹੁੰਦਾ। ਮੁੜ ਕੇ ਰੋਜ਼ ਦਾ ਰੋਜ਼ ਬੜਾ ਥੱਕ ਗਏ, ਹੰਬ ਗਏ। ਫਿਰ ਆਣੀ ਦਿਲ ਨਹੀਂ ਛੱਡਿਆ ਮਾਨੀ ਦੋਵਾਂ ਜੀਆਂ ਨੇ। ਇੱਕ ਹੀ ਹੁਣ ਬੇਟਾ ਘਰ ਹੀ, ਬੇਟੇ ਦਾ ਬੜਾ ਧਿਆਨ ਰਹਿੰਦਾ ਸੀ 24 ਘੰਟੇ ਸਾਡਾ, ਤੇ ਯਾਰ ਉਹ ਕੀ ਕਰਦਾ ਹੋਊਗਾ, ਉਹਨੇ ਕੱਪੜੇ ਕੌਣ ਬਦਲੂ, ਕੌਣ ਕਰੂ, ਇਸ ਤਰ੍ਹਾਂ ਬੜਾ। ਤੇ ਚਲੋ ਮੁੜ ਕੇ ਫਿਰ ਡਾਕਟਰਾਂ ਨੇ ਸਾਨੂੰ ਕੀਮੋ ਲੱਗਦੀਆਂ ਰਹੀਆਂ, ਕਿਰਨੋਂ ਲੱਗਦੀਆਂ ਰਹੀਆਂ, ਉਹ ਲਾ ਲਓ ਖੂਨ ਸਾੜ ਦਿੰਦੀਆਂ ਆ, ਖੂਨ ਸਾੜਦੇ ਬੰਦੇ ਦੇ ਪੱਲੇ ਨਹੀਂ ਕੱਖ ਰਹਿਣ ਦਿੰਦੀਆਂ। ਮੁੜ ਕੇ ਹੌਲੀ ਹੌਲੀ ਇੱਕ ਤਰ੍ਹਾਂ ਉਹਨਾਂ ਨੇ ਸਾਡੇ ਟੀਕੇ ਸ਼ੁਰੂ ਕਰ ਦਿੱਤੇ। ਹੁਣ ਇੱਕ ਦਿਨ ਰਿਪੋਰਟ ਹੋਈ ਆ, ਥੋੜ੍ਹੇ ਦਿਨ ਹੋ ਗਏ ਆ, ਫੇਰ ਕੈਂਸਰ ਵਾਲੀ ਰਿਪੋਰਟ ਬਹੁਤ ਮਹਿੰਗੀ ਆ, 22,000 ਦੀ ਰਿਪੋਰਟ ਹੀ ਹੋਈ ਆ ਇੱਕ, ਠੀਕ ਹੈ। MI ਹੋਈ, MI ਵੱਖਰੀ ਹੋਈ, 7,000 ਦੀ MI ਹੋਈ, ਬੜੀਆਂ ਮਹਿੰਗੀਆਂ ਰਿਪੋਰਟਾਂ ਆ। ਚਲੋ ਫਿਰ ਸੱਜਣ ਬੇਲੀ ਮੱਤ ਕਰ ਦਿੰਦੇ ਬਾਹਰ ਵਾਲੇ, ਅਤੇ ਉਹਦਾ ਕਰਕੇ ਬੜਾ ਇੱਥੋਂ ਤੀਕਾਂ ਨਹੀਂ ਪਹੁੰਚੇ ਆ। ਪੈਸਾ ਬਹੁਤ ਲੱਗਦਾ ਜੀ ਇਹ ਚੀਜ਼ 'ਤੇ, ਕੈਂਸਰ ਵਾਲੀ 'ਤੇ ਬਹੁਤ ਜ਼ਿਆਦਾ ਆ। ਕਿੰਨੇ ਤੁਸੀਂ ਲੈ ਜਾਓਗੇ ਪਾ ਕੇ ਜੇਬ 'ਚ, ਓਨੇ ਹੀ ਲੱਗ ਜਾਣੇ ਉੱਥੇ, ਅਤੇ ਬਹੁਤ ਮਾੜਾ ਦੁੱਖ ਆ ਉਹਦਾ। ਚਲੋ ਬਾਬਾ ਬੁੱਢਾ ਸਾਹਿਬ ਗੁਰੂ ਰਾਮਦਾਸ ਮਿਹਰ ਕਰੇ, ਠੀਕ ਹੋਣ। ਅਤੇ ਗੱਲ ਪਤਾ ਕਿ ਹੁਣੇ ਚਲੋ ਆਸ ਸਾਨੀ ਦੋਵੇਂ ਜੀਅ ਆ, ਅਤੇ ਅੱਗੇ ਚਲੋ ਗੁਰਕੀਰਤਨ ਹੁੰਦਾ ਸੀ, ਸਾਨੂੰ ਆਸ ਸੀ ਚਲੋ ਸਾਡੇ ਪੁੱਤ ਨੂੰ ਇਹਨੂੰ ਲਈ ਜਾਂਦੇ ਚੁੱਕ ਕੇ, ਮੈਂ ਚੁੱਕ ਕੇ ਅੱਡੇ ਨੂੰ ਲੈ ਜਾਣਾ ਗੁਰਕੀਰਤਨ ਸਿੰਘ ਨੂੰ, ਉਹ ਉੱਥੇ ਅੱਡੇ 'ਤੇ ਬੈਠੇ ਰਹਿਣਾ ਦੋਵਾਂ ਜਾ ਕੇ, ਅਤੇ ਅੱਡੇ 'ਤੇ ਲੈ ਕੇ ਜਾਣਾ, ਬੜਾ ਰੌਣਕ ਲੱਗਣੀ ਤੇ ਆਣੀ ਯਾਰ। ਫਿਰ ਮੈਨੂੰ ਹੁਣ ਮੈਂ ਅੱਡੇ 'ਤੇ ਹੁਣੇ ਖੜਦਾ ਹੁੰਦਾ ਸੀ, ਗਰਮੀ ਕਰਕੇ ਨਹੀਂ ਬਾਹਰ ਖੜਦਾ। ਮੈਂ ਕਿਹਾ ਗਰਮੀ ਬੜੀ ਆ ਯਾਰ, ਆਹ ਗਰਮੀ ਝੱਲਦਾ ਨਹੀਂ ਆ, ਠੀਕ ਨਾ ਹੋਏ, ਅਤੇ ਮੈਂ ਕੋਈ ਰੁੱਤ ਬਦਲੂ, ਮੀਂਹ ਪੈਣਗੇ, ਫਿਰ ਮੈਨੂੰ ਲੈ ਕੇ ਜਾਊ ਬਾਹਰ।
Sangha ਜੀ, ਇੱਕ ਚੀਜ਼ ਮੈਨੂੰ ਦੱਸੋ ਕਿ ਮੇਨ ਤੁਹਾਡਾ ਕਾਰੋਬਾਰ ਕੀ ਹੈਗਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹਸਪੀਟਲ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਲੱਗਦੇ ਸੀ ਹਰ ਟੈਸਟ ਦੇ, ਤੇ ਮੇਨ ਕਾਰੋਬਾਰ ਕੀ ਹੈਗਾ ਤੁਹਾਡਾ?
ਦੇਖੋ ਜੀ, ਜ਼ਿਆਦਾ ਮੇਨ ਕਾਰੋਬਾਰ ਥੋੜ੍ਹੀ ਆਪਣੇ ਤੋਂ ਪੈਲੀ ਖੇਤੀ ਆ, ਥੋੜ੍ਹੀ ਆ, ਅੱਧਾ ਕਿੱਲਾ ਹੀ ਆ, ਠੀਕ ਆ। ਬਾਕੀ ਚਲੋ ਗੁਰੂ ਸਾਹਿਬ ਦੀ ਮਿਹਰ ਆ, ਇਸ ਤਰ੍ਹਾਂ ਕੋਈ ਸੱਜਣ ਬੇਲੀ ਭਰਾਵਾਂ ਨੇ ਕਿਤੇ ਮਦਦ ਕੀਤੀ ਆ, ਫਿਰ ਇੱਥੋਂ ਤੀਕਾਂ ਨਹੀਂ ਪਹੁੰਚੇ ਆ, ਠੀਕ ਆ ਨਾ। ਅਤੇ ਚਲੋ ਬਾਬਾ ਬੁੱਢਾ ਸਾਹਿਬ ਮਿਹਰ ਕਰੇ, ਬੜੇ ਲੋਕ ਸੱਜਣ ਹੁੰਦੇ ਆ, ਨਹੀਂ ਤਾਂ ਇਹਦਾ ਬਹੁਤ ਜ਼ਿਆਦਾ ਬਹੁਤ ਵੱਡਾ ਦਾਰਾ ਆ। ਕੈਂਸਰ ਦਾ ਨਾਂ ਲੈਣਾ ਹੀ ਮਾੜਾ ਭਾਜੀ, ਹਾਂ, ਬਹੁਤ ਜ਼ਿਆਦਾ।
ਜਦੋਂ ਤੁਹਾਡਾ ਬੇਟਾ ਵੀ ਚਲੋ ਬਿਮਾਰ ਸੀ ਔਰ ਭੈਣ ਜੀ ਹੋਣੀ ਵੀ ਬਿਮਾਰ ਸੀ, ਤੇ ਬਹੁਤ ਸਾਰੇ ਅਸੀਂ ਦੇਖਦੇ ਸੀ ਕਿ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਤੁਸੀਂ ਕੰਮ ਵੀ ਕੀਤਾ ਔਰ ਉਹਨਾਂ ਨੇ ਬਹੁਤ ਸਾਰੀਆਂ, ਚਾਹੇ ਸ਼ਾਰਟ ਫਿਲਮਾਂ ਹੋਣ, ਚਾਹੇ ਕੁਛ ਹੋਣ, ਚਾਹੇ ਗਾਣੇ ਹੋਣ, ਹੈ ਨਾ, ਉਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ, ਕੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਤੁਹਾਡੀ ਉਸ ਵੇਲੇ?
ਦੇਖੋ ਜੀ, ਕਾਫੀ ਬਹੁਤ ਉਦੋਂ ਚੱਲਦਾ ਰਿਹਾ, ਲੋਕਾਂ ਨੇ ਛੋਟੀਆਂ ਫਿਲਮਾਂ ਲਈ ਬਣਾਈਆਂ, ਕਾਫੀ ਗੀਤ, ਮੇਰੇ ਚਾਰ ਗੀਤ ਆਏ ਸੀ, ਉਹਨਾਂ ਨੇ ਕੀਤੇ। ਅਸਲੀ ਜ਼ਿਆਦਾ ਪਤਾ ਗੱਲ ਕੀ, ਮੈਨੂੰ ਇਸ ਪਾਸੇ ਪਤਾ ਨਹੀਂ ਹੈਗਾ ਕੋਈ। ਲੋਕਾਂ ਨੇ ਕਈ ਬਲੈਕਮੇਲ ਕਰ ਲੈਂਦੇ ਆ, ਤੋ ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ। ਉਹਨਾਂ ਲੋਕਾਂ ਨੇ ਪੈਸੇ ਬਣਾਏ ਬਹੁਤ ਜ਼ਿਆਦਾ, ਮੇਰੇ ਨਾਂ 'ਤੇ ਬਹੁਤ ਪੈਸਾ ਬਣਾ ਗਏ, ਬਹੁਤ ਪੈਸਾ ਖਾ ਗਏ ਲੋਕ। ਮੇਰੇ ਨਾਂ 'ਤੇ ਜਾਅਲੀ ਆਈਡੀਆਂ ਬਣਾ ਕੇ Sangha Bau ਲਿਖ ਕੇ ਤੇ ਉਹ ਪੈਸੇ ਖਾ ਗਏ ਆ। ਤੇ ਆਹ ਸੰਘਾ ਜੀ ਦੀ ਆਈਡੀ ਆ, ਤੇ ਮੈਂ ਆਈਡੀ ਨਾ ਮੈਂ ਬਣਾਈ ਨਹੀਂ, ਤੇ ਲੋਕੀ ਬਹੁਤ, ਮੈਂ ਤੁਹਾਨੂੰ ਦੱਸ ਨਹੀਂ ਜਾਂਦਾ ਜੋ ਲੋਕਾਂ ਨੇ ਕੀਤਾ। ਹਾਂ, ਚਲੋ ਮੈਂ ਉਹਨਾਂ ਦਾ ਭਲਾ ਹੀ ਮੰਗਦਾ, ਮਹਾਰਾਜ ਭਲਾ ਹੀ ਹੋਵੇ, ਕੋਈ ਗੱਲ ਨਹੀਂ, ਗੁਰੂ ਸਾਹਿਬ ਮਿਹਰ ਕਰੇ ਉਹਨਾਂ ਲੋਕਾਂ 'ਤੇ।
ਖਾਸ ਜਿਹੜਾ ਕਿ ਅੱਜ ਕੱਲ੍ਹ ਬਹੁਤ ਸੁਪਰਸਟਾਰ ਵੀ ਅਸੀਂ ਕਹਿ ਸਕਦੇ ਹਾਂ ਕਿ ਗਾਣਿਆਂ ਦੇ ਵਿੱਚ ਵੀ ਤੇ ਫਿਲਮਾਂ ਦੇ ਵਿੱਚ ਵੀ ਬਹੁਤ ਕੰਮ ਕਰ ਰਹੇ ਨੇ, ਦਿਲਜੀਤ ਹੋਣੀ, ਉਹ ਵੀ ਤੁਹਾਡੇ ਕੋਲ ਇੱਥੇ ਘਰ ਆਏ ਸੀ, ਹੈ ਨਾ? ਕੀ ਕਹਿਣਾ ਚਾਹੁੰਦੇ ਉਸ ਬਾਰੇ ਵੀ ਕਿ ਅਗਰ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵਾ ਸੋਸ਼ਲ ਮੀਡੀਆ ਤੇ ਸਾਰੀ ਦੁਨੀਆ ਵਿੱਚ ਪਹੁੰਚ ਜਾਂਦੀਆਂ, ਵੀ ਹੋ ਸਕਦਾ ਕਿ ਦਿਲਜੀਤ ਹੋਣਾਂ ਵੀ ਉੱਥੇ ਵੇਖਿਆ ਹੋਏਗਾ, ਕੋਈ ਇਸ ਤਰ੍ਹਾਂ ਦਾ ਕੋਈ ਤੁਹਾਨੂੰ ਕੋਈ ਫੋਨ ਜਾਂ ਕੁਛ ਆਇਆ ਉਹਨਾਂ ਦਾ?
ਦੇਖੋ ਜੀ, ਕਿਹੜਾ ਕਿਹੜਾ ਬੰਦਾ ਕੋਈ ਖਬਰ ਰਹਿੰਦਾ, ਕਿਸ ਤਰ੍ਹਾਂ ਖਬਰਾਂ ਚੱਲਣ ਡਈਆਂ ਆ, ਬੜੇ ਫੋਨ ਕਰਦੇ ਆ ਲੋਕ, ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸੇ ਨੂੰ ਪਤਾ ਲੱਗਦਾ, ਉਹ ਫੋਨ ਕਰਦੇ ਆ ਜੀ। ਹਾਂ, ਲੋਕੀ ਕਰਦੇ ਆ, ਫੋਨ ਕਰਦੇ। ਮੇਰਾ ਇੱਕ ਯਾਰ ਆ, SSP ਆ PAP 'ਚ, ਮਨਜੀਤ ਸਿੰਘ, ਉਹਨਾਂ ਦਾ ਕੱਲ੍ਹ ਫੋਨ ਆਇਆ, ਕਹਿੰਦੇ ਸੰਘਾ ਸਾਹਿਬ ਮੈਂ ਭੋਗ 'ਤੇ ਆਵਾਂਗਾ। ਇਸ ਤਰ੍ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਲੋਕਾਂ ਨੂੰ ਪਤਾ ਲੱਗਦਾ ਜਾਂਦਾ, ਇਸ ਤਰ੍ਹਾਂ ਲੋਕੀ ਕਰੀ ਜਾਂਦੇ ਫੋਨ। ਕਈ ਮੈਨੂੰ ਡਿਪਟੀਆਂ ਦੇ ਫੋਨ ਆਏ ਆ ਬਹੁਤ ਜ਼ਿਆਦੇ, ਸੰਘਾ ਸਾਹਿਬ ਨਹੀਂ ਆਵਾਂਗੇ, ਭੋਗ 'ਤੇ ਆਵਾਂਗੇ। ਤੇ ਦੇਖੋ, ਬੰਦਾ ਕੁਛ ਨਹੀਂ ਕਰ ਜਾਂਦਾ ਕੋਈ ਜੀ। ਚੱਲ ਕੋਈ ਚੀਜ਼ ਹੋਵੇ ਨਾ, ਕੋਈ ਆਪਾਂ ਕਿਸ ਤਰ੍ਹਾਂ ਕੋਈ ਮੁੱਲ ਲੈ ਆਈਏ ਬਾਜ਼ਾਰ 'ਚ, ਉਹ ਚੀਜ਼ ਉਹੋ ਜਿਹੀ ਹੈ ਨਹੀਂ ਆ। ਆਹ ਸਾਰਾ ਰੱਬ ਦਾ ਭਾਣਾ ਭਾਜੀ, ਜੋ ਰੱਬ ਕਰਦਾ ਆ। ਹੁਣ ਲਾ ਲਓ ਹਿਸਾਬ, ਉਹਦੇ ਮੈਂ ਨਾ ਕੱਪੜੇ ਆ ਰੱਖੇ, ਉਹ ਕੱਪੜੇ ਘੱਟੋ 100 ਵਰਦੀ ਹੋਣੀ ਆ। ਪਾਣੀ ਸਾਨੂੰ ਇਹੋ ਬੜਾ ਪਿਆਰ ਆ, ਉਹਦੀਆਂ ਵਰਦੀਆਂ ਸਾਂਭ ਕੇ ਰੱਖਾਂਗੇ, ਠੀਕ ਆ ਨਾ? ਤੇ ਇੰਨਾ ਹੀ, ਚਲੋ ਜੋ ਰੱਬ ਕਰਦਾ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਹੈਂ ਜੀ। ਇਹ ਸਨ ਕਸ਼ਮੀਰ ਸਿੰਘ ਸੰਘਾ ਜੀ, ਔਰ ਜਿਨ੍ਹਾਂ ਨੇ ਬਹੁਤ ਸਾਰੀਆਂ ਜਿਹੜੀਆਂ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਲੋਕ ਵੀ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਜਾਂ ਫੋਨ ਦੇ ਥਰੂ ਉਹਨਾਂ ਨਾਲ ਜਿਹੜਾ ਹੈਗਾ ਕਰ ਰਹੇ ਨੇ, ਉਹਨਾਂ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ। ਕੈਮਰਾਮੈਨ ਸੰਨੀ ਦੇ ਨਾਲ ਸਵਿੰਦਰ ਸਿੰਘ ਸੰਘੇ, ਗੋਇੰਦਵਾਲ ਸਾਹਿਬ।